ਕਿਉਂ ਕੀਤੀ ਏ ਤੂੰ ਗੱਲ ਸਾਨੂੰ ਛੱਡ ਜਾਣ ਦੀ? ਕਿਉਂ ਕੀਤੀ ਏ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਤੋਂ ਕੱਢ ਜਾਣ ਦੀ। ਉੱਚਿਆਂ ਦਾ ਖਾਲੀ।
ਮਸ਼ਹੂਰ ਪੰਜਾਬੀ ਸਿੰਗਰ ਨਛੱਤਰ ਗਿੱਲ ਦਾ ਮਜ਼ਾਕ ਉਡਾਇਆ ਗਿਆ, ਜਿਸ ਨੂੰ ਲੈ ਕੇ ਹੁਣ ਉਹ ਨਾਰਾਜ਼ ਨੇ। ਜੀ ਹਾਂ, ਸੋਸ਼ਲ ਮੀਡੀਆ ਤੇ ਪੰਜਾਬੀ ਸਿੰਗਰ roshan prince, master saleem ਤੇ yuvraj hans ਵੱਲੋਂ ਨਛੱਤਰ ਗਿੱਲ ਦਾ ਜਿਹੜਾ ਸਾਫ਼ ਤੌਰ ਤੇ ਮਜ਼ਾਕ ਉਡਾਇਆ ਗਿਆ। ਜਿਹੜੀ ਇਹ ਤੁਸੀਂ ਵੀਡੀਓ ਵੇਖੀ, ਇਹ ਵੀਡੀਓ ਜਿਹੜੀ ਹੈਗੀ yuvraj hans ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਸੀਗੀ ਸਾਂਝੀ ਕੀਤੀ ਗਈ, ਜਿਸ 'ਚ ਸਾਫ਼ ਤੌਰ ਤੇ ਤੁਸੀਂ ਵੇਖਿਆ ਕਿ roshan prince ਤੇ master saleem ਤੇ yuvraj hans ਤਿੰਨਾਂ ਨੇ ਮਿਲ ਕੇ ਨਛੱਤਰ ਗਿੱਲ ਦਾ ਬੈਕਗ੍ਰਾਉਂਡ 'ਚ ਗਾਣਾ ਲਗਾਇਆ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਇਹ ਕਿਸੇ ਸ਼ੋਅ ਦੇ ਦੌਰਾਨ ਇਹਨਾਂ ਵੱਲੋਂ ਇਹ ਰੀਲ ਬਣਾਈ ਗਈ ਤੇ ਉਸ ਤੋਂ ਬਾਅਦ yuvraj hans ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ। ਪਿੱਛੇ ਨਛੱਤਰ ਗਿੱਲ ਦਾ ਗਾਣਾ ਚੱਲਦਾ ਪਿਆ, Song ਚੱਲ ਰਿਹਾ ਤੇ ਉਸ ਦੇ ਉੱਤੇ ਹੀ ਤਿੰਨਾਂ ਵੱਲੋਂ ਐਕਟਿੰਗ ਕੀਤੀ ਗਈ ਤੇ ਉਹਨਾਂ ਦੇ ਜਿਹੜੇ ਗਾਣਾ ਹੈਗਾ, ਉਹਨਾਂ ਦੀ ਗਾਇਕੀ ਦਾ ਮਜ਼ਾਕ ਸਾਫ਼ ਤੌਰ ਤੇ ਜਿਹੜਾ ਹੈਗਾ ਤਿੰਨਾਂ ਸਿੰਗਰਾਂ ਵੱਲੋਂ ਉਡਾਇਆ ਗਿਆ, ਜਿਸ ਨੂੰ ਲੈ ਕੇ ਹੀ ਹੁਣ ਪੰਜਾਬੀ ਸਿੰਗਰ ਨਛੱਤਰ ਗਿੱਲ ਨਾਰਾਜ਼ ਨੇ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਸਾਂਝਾ ਕੀਤਾ ਤੇ ਇਸ ਦੇ ਨਾਲ ਹੀ ਕੈਪਸ਼ਨ 'ਚ ਲਿਖਿਆ, ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ ਤੁਸੀਂ? ਸਾਰੇ ਮੇਰੇ ਤੋਂ ਵੱਡੇ ਸੁਰੀਲੇ ਕਲਾਕਾਰ ਹੋ, ਮੰਨ ਲਿਆ, ਪਰ ਮੈਂ ਤੁਹਾਡੇ ਵੱਡਿਆਂ ਦੀ ਬਹੁਤ ਇੱਜ਼ਤ ਤੇ ਸਤਿਕਾਰ ਕਰਦਾ ਹਾਂ ਤੇ ਉਹਨਾਂ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਕਰਦੀ ਹੈ। ਖੁਸ਼ ਰਹੋ। ਆਪਣੀ ਪੋਸਟ ਤੇ ਕਮੈਂਟਸ ਪੜ੍ਹ ਲਿਓ, ਕਿੰਨੀ ਕੁ ਸ਼ਾਬਾਸ਼ੀ ਮਿਲੀ ਤੁਹਾਨੂੰ। ਤੇ ਸਾਫ਼ ਤੌਰ ਤੇ ਜਿਹੜਾ ਹੈ ਨਛੱਤਰ ਗਿੱਲ ਨੇ ਇਹਨਾਂ ਤਿੰਨਾਂ ਸਿੰਗਰਾਂ ਦੀ ਵੀਡੀਓ ਜਿਹੜੀ ਉਹਨਾਂ ਨੇ ਰੀਲ ਬਣਾਈ ਹੈ ਉਸ ਤੇ ਨਾਰਾਜ਼ਗੀ ਜਤਾਈ ਹੈ ਤੇ ਲੇਕਿਨ ਤੰਜ ਦੇ ਨਾਲ ਜਿਹੜਾ ਹੈਗਾ ਸਾਫ਼ ਤੌਰ ਤੇ yuvraj hans, roshan prince ਤੇ master saleem ਨੂੰ ਜਿਹੜਾ ਹੈਗਾ ਉਹਨਾਂ ਨੇ ਜਵਾਬ ਵੀ ਆਪਣੇ ਕੈਪਸ਼ਨ ਦੇ ਰਾਹੀਂ ਦਿੱਤਾ। ਉਹਨਾਂ ਨੇ ਵੀਡੀਓ ਸਾਂਝੀ ਕੀਤੀ ਤੇ ਉਸ ਦੇ ਨਾਲ ਕੈਪਸ਼ਨ ਲਿਖ ਕੇ ਇਹ ਵੀ ਕਿਹਾ ਕਿ ਮੈਂ ਤਾਂ ਤੁਹਾਡਾ ਸਤਿਕਾਰ ਕਰਦਾ, ਲੇਕਿਨ ਤੁਸੀਂ ਇਹ ਜੋ ਚੀਜ਼ਾਂ ਕੀਤੀਆਂ, ਇਹ ਜੋ ਤੁਸੀਂ ਹਰਕਤ ਕੀਤੀ ਜਾਂ ਇਸ ਤਰ੍ਹਾਂ ਦੀ ਜੋ ਵੀਡੀਓ ਬਣਾਈ, ਮੇਰਾ ਮਜ਼ਾਕ ਉਡਾਇਆ, ਉਸ ਦਾ ਜਵਾਬ ਫੈਨਸ ਨੇ ਤੇ ਲੋਕਾਂ ਨੇ ਦਿੱਤਾ ਕਿ ਉਹ ਨਛੱਤਰ ਗਿੱਲ ਦਾ ਮਜ਼ਾਕ ਉਡਾ ਕੇ ਜੋ ਤਿੰਨਾਂ ਸਿੰਗਰਾਂ ਵੱਲੋਂ ਜੋ ਇਹ ਰੀਲ ਬਣਾਈ ਗਈ, ਇਸ ਤੇ ਜਿਹੜਾ ਹੈਗਾ ਲੋਕਾਂ ਨੇ ਵੀ, ਫੈਨਸ ਨੇ ਵੀ ਭਰ ਭਰ ਕੇ ਇਸ ਦੀ ਨਿੰਦਾ ਕੀਤੀ ਹੈ ਤੇ ਸਾਫ਼ ਸ਼ਬਦਾਂ 'ਚ ਨਛੱਤਰ ਗਿੱਲ ਦੇ ਲਈ ਸਟੈਂਡ ਲੈਂਦੇ ਲੋਕ ਨਜ਼ਰ ਆਏ ਨੇ। ਜਿੱਥੇ ਹੀ ਇੱਕ ਯੂਜ਼ਰ ਨੇ ਲਿਖਿਆ, ਰੱਬ ਕਰੇ ਬੇਸ਼ੱਕ ਇਹ ਸਬਕ ਮਜ਼ਾਕ ਕਰ ਰਹੇ ਹਾਂ, ਬਟ ਹੇ ਹੇ ਹੀ ਕਰਦੇ ਰਹਿਣ, Nachhatar Gill is very respected singer. ਉਧਰ ਇੱਕ ਯੂਜ਼ਰ ਨੇ ਨਛੱਤਰ ਗਿੱਲ ਦੇ ਸਪੋਰਟ 'ਚ ਲਿਖਿਆ, ਨਛੱਤਰ ਗਿੱਲ ਭਾਜੀ ਬਹੁਤ ਰਿਸਪੈਕਟਡ ਨੇ, ਸ਼ਾਇਦ ਨਾ ਇਹਨਾਂ ਤੋਂ ਨਾਲੋਂ ਸੁਰੀਲਾ ਭਾਜੀ ਤੇ ਨਾ ਹੀ ਦਿਲੋਂ ਪਿਆਰ ਕਰਦੇ ਹਾਂ ਬਹੁਤ, ਜੋ ਵੀ ਕਰ ਰਹੇ ਨੇ ਸਾਨੂੰ ਚੰਗਾ ਨਹੀਂ ਲੱਗਾ, ਗੱਲ ਇਹ ਸਿਆਣੇ ਹੋ ਕੇ ਇੰਨਾ ਘਟੀਆ ਜਿਹਾ ਕੰਮ ਕਰ ਰਹੇ ਨੇ। Anyways love you Nachhatar Gill ਭਾਜੀ, ਅੱਜ ਤੋਂ ਵੌਇਸ ਆਫ ਪੰਜਾਬ ਹੀ ਨੇ ਵੇਖਣਾ। ਉਧਰ ਇੱਕ ਹੋਰ ਯੂਜ਼ਰ ਨੇ ਲਿਖਿਆ, ਬਹੁਤ ਮਾੜੀ ਗੱਲ ਹੈ ਇਹਨਾਂ ਲਈ ਆਪਣੀ ਇੰਡਸਟਰੀ ਦੇ ਬੰਦੇ ਦਾ ਮਜ਼ਾਕ ਉਡਾਉਣਾ। ਇਹਨਾਂ ਤਿੰਨਾਂ 'ਚ ਸਭ ਤੋਂ ਵਧੀਆ ਤੇ ਸੁਰੀਲਾ Song ਨੇ ਨਛੱਤਰ ਗਿੱਲ ਭਾਜੀ ਦੇ, ਬਚਪਨ ਤੋਂ ਸੁਣਦੇ ਆ ਰਹੇ ਹਾਂ।
ਉਧਰ ਇੱਕ ਯੂਜ਼ਰ ਨੇ ਲਿਖਿਆ, ਮਾਫੀ ਵਾਲੀ ਵੀਡੀਓ ਲਵੋ ਭਾਜੀ ਇਹਨਾਂ ਦੀ। ਉਧਰ ਇੱਕ ਹੋਰ ਯੂਜ਼ਰ ਨੇ ਲਿਖਿਆ, ਇਹਨਾਂ ਤਿੰਨਾਂ ਨੂੰ ਕੋਈ ਨਹੀਂ ਸੁਣਦਾ, ਨਛੱਤਰ ਗਿੱਲ is best. ਤੇ ਸਾਫ਼ ਤੌਰ ਤੇ ਜਿਹੜੇ ਫੈਨਸ ਨੇ ਤੇ ਲੋਕ ਨੇ, ਉਹਨਾਂ ਨੇ ਪੰਜਾਬੀ ਸਿੰਗਰ ਨਛੱਤਰ ਗਿੱਲ ਦੀ ਸਪੋਰਟ ਕੀਤੀ ਹੈ ਤੇ ਸਾਫ਼ ਤੌਰ ਤੋਂ roshan prince, master saleem ਤੇ yuvraj hans ਦੀ ਇਸ ਵੀਡੀਓ ਦੀ ਨਿੰਦਾ ਕੀਤੀ ਹੈ। ਜਿਸ ਤਰ੍ਹਾਂ ਵੀਡੀਓ 'ਚ ਉਹਨਾਂ ਨੇ ਸਾਫ਼ ਤੌਰ ਤੇ ਜਿਹੜਾ ਹੈਗਾ ਨਛੱਤਰ ਗਿੱਲ ਦਾ ਮਜ਼ਾਕ ਉਡਾਇਆ, ਜਿਸ ਤਰ੍ਹਾਂ ਦੀ ਉਹ ਗਾਇਕੀ ਕਰਦੇ ਨੇ, ਉਹਨਾਂ ਦਾ ਉਹਨਾਂ ਦੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਉਹ ਗਾਉਂਦੇ ਨੇ, ਉਸ ਤਰੀਕੇ ਦੇ ਨਾਲ ਜਿਹੜੀ ਐਕਟਿੰਗ ਕਰਕੇ ਸਾਫ਼ ਤੌਰ ਤੇ ਇਹਨਾਂ ਤਿੰਨਾਂ ਸਿੰਗਰਾਂ ਨੇ ਨਛੱਤਰ ਗਿੱਲ ਦਾ ਜਿਹੜਾ ਮਜ਼ਾਕ ਉਡਾਇਆ। ਹੁਣ ਉਹਨਾਂ ਦੀ ਸਪੋਰਟ 'ਚ ਸਾਫ਼ ਤੌਰ ਤੇ ਲੋਕ ਨਿਤਰੇ ਨੇ ਤੇ ਲੋਕਾਂ ਨੇ ਸਾਫ਼ ਤੌਰ ਤੇ ਜਿਹੜਾ ਹੈਗਾ ਤਿੰਨਾਂ ਜਿਹੜਾ ਸਿੰਗਰਸ ਹੈਗਾ roshan prince, master saleem ਤੇ yuvraj hans, ਤਿੰਨਾਂ ਦੀ ਨਿੰਦਾ ਕੀਤੀ ਹੈ ਤੇ ਸਾਫ਼ ਤੌਰ ਤੇ ਨਛੱਤਰ ਗਿੱਲ ਦੀ ਸਪੋਰਟ ਕੀਤੀ ਹੈ। ਤੇ ਸਾਫ਼ ਤੌਰ ਤੇ ਜਿਹੜੇ ਨਛੱਤਰ ਗਿੱਲ ਨੇ, ਉਹਨਾਂ ਨੇ ਵੀ ਬੜੇ ਹੀ ਆਪਣੇ ਤਰੀਕੇ ਦੇ ਨਾਲ ਜਿਹੜਾ ਹੈਗਾ ਤਿੰਨਾਂ ਸਿੰਗਰਾਂ ਨੂੰ ਜਵਾਬ ਵੀ ਜ਼ਰੂਰ ਦਿੱਤਾ। ਖੈਰ, ਹੁਣ ਐਸੇ ਤੱਕ ਜਿਹੜਾ ਹੈਗਾ ਤਿੰਨਾਂ ਸਿੰਗਰਾਂ ਵੱਲੋਂ ਇਸ ਤੇ ਕੋਈ ਜਵਾਬ ਜਾਂ ਬਿਆਨ ਤਾਂ ਨਹੀਂ ਵੇਖਣ ਨੂੰ ਮਿਲਿਆ, ਲੇਕਿਨ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਤਿੰਨਾਂ ਸਿੰਗਰਾਂ ਵੱਲੋਂ ਕੋਈ ਗੱਲ ਕੀਤੀ ਜਾਂਦੀ ਹੈ, ਮਾਫੀ ਮੰਗੀ ਜਾਂਦੀ ਹੈ ਜਾਂ ਫਿਰ ਕੋਈ ਸਪਸ਼ਟੀਕਰਨ ਦਿੱਤਾ ਜਾਂਦਾ ਹੈ ਕਿ ਨਹੀਂ। ਬਾਕੀ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.